ਅੱਜ ਲੁਧਿਆਣਾ ਦੇ ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਸਪੈਸ਼ਲ ਤੌਰ ਤੇ B C M Arya model school, Shastri Nagar, Ludhiana ਵਿੱਚ ਪਹੁੰਚ। ਉੱਥੇ ਉਹਨਾਂ ਨੇ ਇੱਕ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਾਡਾ ਉਦੇਸ਼ ਆਪਣੇ ਸ਼ਹਿਰ ਦੇ ਪੰਜ ਲੱਖ ਬੱਚਿਆਂ ਤੱਕ ਇਹ ਗੱਲ ਪਹੁੰਚਾਉਣਾ ਹੈ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਹੈ, ਤਾਂ ਜੋ ਬੱਚੇ ਇਸ ਗੱਲ ਨੂੰ ਸਮਝ ਸਕਣ ਤੇ ਅਤੇ ਕੂੜੇ ਨੂੰ ਖੁੱਲ੍ਹੇ ਵਿੱਚ ਸੁੱਟਣ ਤੋਂ ਲੋਕਾਂ ਨੂੰ ਜਾਗਰੂਕ ਕਰ ਸਕਣ, ਤਾਂ ਜੋ ਲੋਕ ਇਸ ਗੱਲ ਨੂੰ ਸਮਝ ਕੇ ਆਪਣੇ ਘਰ ਦੇ ਆਲੇ ਦੁਆਲੇ ਵੀ ਸਫਾਈ ਰੱਖਣ ਅਤੇ ਖੁੱਲ੍ਹੇ ਵਿੱਚ ਕੂੜਾ ਸੁੱਟਣ ਤੋਂ ਪਰਹੇਜ਼ ਕਰਨ, ਜਿਸ ਨਾਲ ਕਿ ਅਸੀਂ ਲੁਧਿਆਣਾ ਸ਼ਹਿਰ ਨੂੰ ਹੋਰ ਵੀ ਸੁੰਦਰ ਬਣਾ ਸਕਦੇ ਹਾਂ। ਉਹਨਾਂ ਨੇ ਨਾਲ ਹੀ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਹ ਜ਼ਿੰਮੇਵਾਰੀ ਸਮਝਣ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਅਤੇ ਸਮੂਹ B C M management ਦੀ ਟੀਮ ਮੌਜੂਦ ਸੀ, ਜਿੱਥੇ ਉਹਨਾਂ ਨੂੰ ਪਲਾਂਟ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਇਸ ਗੱਲ ਬਾਰੇ ਵੀ ਜਾਗਰੂਕ ਕਰਵਾਇਆ ਕਿ ਜੇਕਰ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਕਿਸੇ ਜਗ੍ਹਾ ਕੂੜਾ ਹੈ, ਤਾਂ ਉਸ ਦੀ ਕੰਪਲੇਂਟ ਕਾਰਪੋਰੇਸ਼ਨ ਨੂੰ ਕਿਵੇਂ ਕੀਤੀ ਜਾ ਸਕਦੀ ਹੈ ਅਤੇ ਉਸ ਦਾ ਨਿਪਟਾਰਾ ਕਿਵੇਂ ਕੀਤਾ ਜਾਂਦਾ ਹੈ। ਇਸ ਬਾਰੇ ਉਹਨਾਂ ਨੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਜਾਣਕਾਰੀ ਦਿੱਤੀ।
Uh, we are very enthusiastic and we are thankful to uh, uh, Principal Inderjeet Kaur, Mayor Ma'am, to have given us this opportunity. ਹਾਂ, ਸਾਡੇ ਸਕੂਲ 'ਚ ਛੋਟੇ ਛੋਟੇ ਪ੍ਰੋਜੈਕਟਸ ਬੱਚੇ ਕਰਦੇ ਰਹਿੰਦੇ ਸੋਲਿਡ ਵੇਸਟ ਮੈਨੇਜਮੈਂਟ ਨੂੰ ਲੈ ਕੇ, ਬਟ I believe ਕਿ ਕੈਂਪੇਨ ਹੋਰ ਪੁਸ਼ ਲੇਗਾ ਸਾਡੇ ਸਕੂਲ 'ਚ, because ਜਦ ਪਰਸਨਲੀ ਇੰਦਰਜੀਤ ਮੈਮ ਆਏ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਰਿਪਰੈਜ਼ੈਂਟੇਟਿਵ ਆਏ ਹੈ ਔਰ ਸੀ ਡਬਲਯੂ ਡਬਲਯੂ ਵਾਲਿਆਂ ਨੇ ਬੱਚਿਆਂ ਨੂੰ live demonstration, hands on demonstration ਦਿੱਤੀ ਹੈ, ਤੇ ਸਾਡਾ ਐਨਵਾਇਰਮੈਂਟ ਪ੍ਰੋਗਰਾਮ ਜਿਹੜਾ ਇਕੋ ਕਲੱਬ ਪ੍ਰੋਗਰਾਮ ਜੋ ਹੈ, ਉਹ ਹੋਰ ਪਿਕਅਪ ਕਰੇਗਾ। ਐਂਡ ਅਸੀਂ ਡੈਫੀਨੇਟਲੀ, ਜਿੱਦਾਂ ਮੈਮ ਦੀ ਐਕਸਪੈਕਟੇਸ਼ਨਸ ਹੈ, ਸਾਡੇ ਬੱਚੇ certainly solid waste management full fledged part ਲੈ ਕੇ ਇਹਨੂੰ ਕਰਬ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। Thank you.
Uh, see, uh, it's our major duty, I think prime duty, uh, to cover up all our waste by ourselves. ਸੋ ਸਾਡੀ ਜ਼ਿੰਮੇਵਾਰੀ ਖੁਦ ਦੀ ਬਣਦੀ ਹੈ ਵੀ ਜੇ ਕੁਝ ਅਸੀਂ ਪੈਦਾ ਕਰ ਰਹੇ ਹਾਂ ਤਾਂ ਉਹਨੂੰ ਸੰਭਾਲਣਾ ਵੀ ਸਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ। ਸੋ ਅਸੀਂ ਅੱਜ ਕਾਰਪੋਰੇਸ਼ਨ ਲੁਧਿਆਣਾ ਅ, ਆਪਣੇ ਕਰਮਚਾਰੀਆਂ ਦੇ ਨਾਲ ਅ, ਇੱਕ ਨਵਾਂ ਇਨੀਸ਼ੀਏਟਿਵ ਸਟਾਰਟਅਪ ਕਰਨ ਜਾ ਰਹੀ ਹੈ। ਉਹ ਹੈ ਸਾਡੇ ਸ਼ਹਿਰ ਦੇ ਬੱਚੇ, ਜਿਹੜੇ ਸਾਡੇ ਸਵੱਛਤਾ ਚੈਂਪੀਅਨਸ ਬਣ ਕੇ ਨਿਕਲਣਗੇ। ਔਰ ਅੱਜ ਮੇਰੇ ਨਾਲ senior deputy mayor, B C M school ਦੀ management, whole team, principal ma'am, everybody has joined up. So we are going to start it up from today. ਅੱਜ ਤੋਂ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਲਗਾਤਾਰ ਤਕਰੀਬਨ ਅ, ਲੁਧਿਆਣਾ ਦੀ ਹਰ ਕਨਸਟੀਚੁਐਂਸੀ ਨੂੰ ਕਵਰ ਕਰਾਂਗੇ ਸਕੂਲ ਬਾਈ ਸਕੂਲ, ਔਰ ਟਾਰਗੇਟ ਹੈ ਕਿ ਤਕਰੀਬਨ ਅਸੀਂ ਪੰਜ ਲੱਖ ਬੱਚਿਆਂ ਤੱਕ ਇਹ ਮੈਸੇਜ ਪਹੁੰਚਾ ਸਕੀਏ ਕਿ my waste is my responsibility. ਜੇ ਅਸੀਂ ਅ, ਕੂੜਾ ਪੈਦਾ ਕਰ ਸਕਦੇ ਹਾਂ ਤਾਂ ਉਸ ਕੂੜੇ ਨੂੰ ਕਿਸ ਤਰੀਕੇ ਦੇ ਨਾਲ ਸੈਗਰੀਗੇਟ ਕਰਨਾ ਤੇ ਕਿਸ ਤਰੀਕੇ ਦੇ ਨਾਲ ਉਹਦੀ ਓਪਨ ਡੰਪਿੰਗ ਨੂੰ ਬੰਦ ਕਰਕੇ ਸਾਡੀ ਜ਼ਿੰਮੇਵਾਰੀ ਨਾਲ ਅਸੀਂ ਉਹ ਜਿਹੜੀ ਗਾਰਬੇਜ ਕਲੈਕਸ਼ਨ ਹੈ ਜਾਂ ਡੋਰ ਟੂ ਡੋਰ ਕਲੈਕਸ਼ਨ, ਉਹਦੇ ਤੱਕ ਪਹੁੰਚ ਕਰਨਾ। So I hope it will prove very useful, ਕਿਉਂਕਿ ਕਹਿੰਦੇ ਆ ਵੀ ਬੱਚੇ ਜਿਹੜੇ ਨੇ ਨਾ, ਉਹ ਕੋਰਾ ਕਾਗਜ਼ ਹੁੰਦੇ ਨੇ ਤੇ ਜੋ ਉਹਨਾਂ ਦੇ ਉੱਤੇ ਲਿਖ ਦੋ, ਉਹ ਉਸੇ ਤਰੀਕੇ ਦੇ ਨਾਲ ਫੋਲੋ ਅਪ ਕਰ ਲੈਂਦੇ ਨੇ, and these are the coming nation builders. So I hope ਕਿ ਇੱਕ ਇੱਕ ਬੱਚਾ ਅਗਰ ਘਰ ਜਾ ਕੇ ਵੀ ਸੁਨੇਹਾ ਲਾ ਦਿੰਦਾ ਤੇ ਇਹ ਸੁਨੇਹਾ ਬੜੇ ਲਾਰਜ ਲੈਵਲ ਤੇ ਲੁਧਿਆਣਾ 'ਚ ਜਿਹੜਾ ਉਹ ਪਹੁੰਚੇਗਾ। ਔਰ ਮੈਂ ਆਸ ਕਰਦੀ ਹਾਂ, ਮੇਰੀ ਬੇਨਤੀ ਵੀ ਹੈ ਮੀਡੀਆ ਦੇ ਵੀਰਾਂ ਰਾਹੀਂ ਕਿ ਵੀ ਲੁਧਿਆਣਾ ਵਾਸੀ, ਕੱਲਾ ਕੱਲਾ ਲੁਧਿਆਣਾ ਵਾਸੀ ਜੇ ਸਿਰਫ ਆਪਣੇ ਜਿਹੜੀ ਗਾਰਬੇਜ ਹੈ ਉਹਦੀ ਜ਼ਿੰਮੇਵਾਰੀ ਆਪ ਲੈ ਲਵੇ, ਆਪਣੇ ਕੂੜੇ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਕ ਵਾਰੀ ਇਹ ਧਿਆਨ ਦੇਵੇ ਕਿ ਅਸੀਂ ਬਾਹਰ ਖੁੱਲ੍ਹੇ 'ਚ ਨਹੀਂ ਸੁੱਟਣਾ ਜਾਂ ਮੇਰੇ ਘਰ ਦੇ ਬਾਹਰ ਨਾ ਕੂੜਾ ਜਮ੍ਹਾਂ ਹੋਵੇ, ਉਹਨੂੰ ਅਸੀਂ ਪ੍ਰੋਪਰਲੀ ਡੋਰ ਟੂ ਡੋਰ ਜਿਹੜੀ ਕਲੈਕਸ਼ਨ ਕਰਨ ਵਾਸਤੇ ਜੋ ਵੀ ਵਿਅਕਤੀ ਆਉਂਦਾ ਉਹਨੂੰ ਦੇਣਾ, ਤਾਂ ਮੈਨੂੰ ਨਹੀਂ ਲੱਗਦਾ ਜਿਹੜੇ ਓਪਨ ਡੰਪਿੰਗ ਦੀ ਸਾਨੂੰ ਸਭ ਤੋਂ ਵੱਧ ਕੇ ਸ਼ਿਕਾਇਤ ਆਉਂਦੀ ਆ ਉਹ ਆਏਗੀ। ਔਰ ਪਲੱਸ ਜਿੱਥੇ ਅਸੀਂ ਰਹਿ ਰਹੇ ਹਾਂ, ਜੇ ਸਾਡਾ ਆਲਾ ਦੁਆਲਾ ਸਾਫ਼ ਹੈ ਤਾਂ ਅਸੀਂ ਇੱਕ ਸਵਸਥ ਜ਼ਿੰਦਗੀ ਹੈ ਜਿਹੜੀ ਉਹ ਜੀ ਸਕਦੇ।
ਜਿਵੇਂ ਅੱਜ B C M school ਤੋਂ ਤੁਸੀਂ ਸ਼ੁਰੂ ਕਰ ਰਹੇ ਹੋ, ਹੋਰ ਕਿੰਨੇ ਸਕੂਲ ਜਿਹੜੇ ਤੁਸੀਂ ਇਹਦੇ ਵਿੱਚ ਰੋਪ ਇਨ ਕਰੋਗੇ?
ਤਕਰੀਬਨ ਸਾਡਾ ਜਿਹੜਾ ਐਸਟੀਮੇਟ ਹੈ, ਤਕਰੀਬਨ ਤਿੰਨ ਸੌ ਸਕੂਲਾਂ ਦਾ ਹੈਗਾ ਆ, including C C B S E government schools, Punjab School Education Board, associated schools, affiliated school. ਅਸੀਂ ਸਾਰਿਆਂ ਦੇ ਵਿੱਚ ਪਹੁੰਚ ਕਰਾਂਗੇ ਵੀ ਹਰ ਕਨਸਟੀਚੁਐਂਸੀ ਦੇ ਵਿੱਚ ਇੱਕ ਟੱਚ ਬਣ ਜਾਵੇ, ਤਾਂ ਕਿ ਕਿਉਂਕਿ ਇੱਕ ਸਕੂਲ ਦੇ ਵਿੱਚ ਬੱਚੇ ਇੱਕ ਜਗ੍ਹਾ ਤੋਂ ਨਹੀਂ ਆਉਂਦੇ, ਉਹ ਬਹੁਤ ਜ਼ਿਆਦਾ ਏਰੀਆ ਕਵਰ ਅਪ ਕਰਦਾ ਹੈ। ਜੇ ਇੱਕ ਇਸ B C M ਦੀ ਵੀ ਅੱਜ ਆਪਾਂ ਗੱਲ ਕਰ ਲਈਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਕਨਸਟੀਚੁਐਂਸੀ ਐਸੀ ਹੋਣੀ ਹੈ ਜਿੱਥੋਂ ਇੱਥੇ ਬੱਚਾ ਨਹੀਂ ਆਉਣਾ। ਸੋ ਜੋ ਸਾਡਾ ਮੇਨ ਮੋਟਿਵ ਹੈਗਾ ਸੁਨੇਹਾ ਪਹੁੰਚਾਉਣਾ, ਜੇ ਉਹ ਸੁਨੇਹਾ ਉਹ ਫੁੱਲਾਂ ਦੀ ਖੁਸ਼ਬੂ ਦੀ ਤਰ੍ਹਾਂ ਪਹੁੰਚ ਜਵੇ ਸਾਰੇ ਕਿਤੇ, ਤੇ ਮੈਨੂੰ ਲੱਗਦਾ ਹੈ ਵੀ ਅਗਰ ਅਗਰ ਅੱਜ ਆਪਾਂ ਗੱਲ ਕਰੀਏ, ਜੇ ਲੁਧਿਆਣੇ 'ਚ ਕਿਤੇ ਸਾਨੂੰ ਓਪਨ ਡੰਪਿੰਗ ਜਾਂ ਕੁਝ ਦਿੱਕਤ ਆ ਰਹੀ ਹੈ, ਉਹ ਕਿਤੇ ਨਾ ਕਿਤੇ ਰਿਜ਼ੋਲਵ ਹੋਣਾ ਸ਼ੁਰੂ ਹੋ ਜਾਏਗਾ। And I thanks to whole uh, school management team for cooperating with us, uh, especially zero waste school programs has been done by our N G O C E uh, C E W, C E W. ਤੋ ਉਹਦੇ ਨਾਲ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਾ ਬਹੁਤ ਥੈਂਕਫੁਲ, ਜ਼ੋਨਲ ਕਮਿਸ਼ਨਰ ਵੀ ਇੱਥੇ ਮੌਜੂਦ ਨੇ ਸਾਡੇ ਨਾਲ, ਮਹੇਸ਼ਵਰ ਜੀ ਜੋ ਸਾਡੀ ਐਮ I S ਸਾਰਾ ਵਾਚ ਆਊਟ ਕਰਦੇ। ਸੋ ਮਤਲਬ ਬਹੁਤ ਸਾਰੀਆਂ ਚੀਜ਼ਾਂ ਕਾਰਪੋਰੇਸ਼ਨ 'ਚ ਐਸੀਆਂ ਨੇ ਜਿਹੜੀਆਂ ਹਿਡਨ ਰਹਿੰਦੀਆਂ ਨੇ, ਕਦੇ ਸਾਹਮਣੇ ਨਹੀਂ ਆਉਂਦੀਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਜ ਉਹਨਾਂ ਸਾਰਿਆਂ ਨੂੰ ਬਾਹਰ ਲੈ ਕੇ ਆਈਏ ਤਾਂ ਕਿ ਬੱਚੇ ਨੂੰ ਪਤਾ ਹੋਵੇ ਵੀ ਜੇ ਕੋਈ ਦਿੱਕਤ ਹੈ ਤਾਂ ਕੰਪਲੇਂਟ ਕਿੱਦਾਂ ਕਰਨੀ ਹੈ, ਕਿਹਨੂੰ ਕਰਨੀ ਹੈ ਔਰ ਉਹ ਕੰਪਲੇਂਟ ਕਿੱਦਾਂ ਰਿਜ਼ੋਲਵ ਹੋਣੀ, ਉਹ ਸਾਰਾ ਕੁਝ ਅੱਜ ਅਸੀਂ ਕਲੀਅਰ ਅਪ ਕਰਾਂਗੇ ਇੱਥੇ। Thank you.